ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Punjab kabaddi ਉੱਤੇ। ਇੱਕ ਬਹੁਤ ਹੀ ਮੰਦਭਾਗੀ ਘਟਨਾ ਦੋਸਤੋ ਸਾਹਮਣੇ ਆ ਰਹੀ ਹੈ ਕਿ ਆਪਣੀ ਮਾਂ ਖੇਡ kabaddi ਦੇ ਸੁਪਰਸਟਾਰ ਜਾਫੀ kala Harigarh Kingan ਉੱਤੇ ਜਿਹੜਾ ਹਮਲਾ ਕੀਤਾ ਗਿਆ ਹੈ ਜਾਨਲੇਵਾ। ਅਤੇ ਪਹਿਲਾਂ ਵੀ ਦੋਸਤੋ kala Harigarh Kingan ਉੱਤੇ ਹਮਲਾ ਜਿਹੜਾ ਹੋਇਆ ਸੀ ਅਤੇ ਇਹਦੇ ਬਾਰੇ ਜੇਕਰ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂ ਤਾਂ ਦੋ ਚਾਰ ਦਿਨ ਪਹਿਲਾਂ ਦੁਸ਼ਯੰਤ ਚੌਟਾਲਾ, ਜਿਹੜਾ ਕਿ ਹਰਿਆਣੇ ਦਾ ਪਹਿਲਾ ਉਪ ਮੁੱਖ ਮੰਤਰੀ ਸੀ, ਉਹ ਇਹਨਾਂ ਦੇ ਪਿੰਡ ਆਇਆ ਸੀ ਅਤੇ ਕਾਲੀ ਕਾਲੇ ਨੇ ਜਿਹੜੇ ਨੋਰਮਲ ਸਵਾਲ ਸਵਾਲ ਜਵਾਬ ਹੁੰਦੇ ਨੇ ਉਹ ਕਰੇ ਸੀ ਕਿ ਅਸੀਂ ਪੰਜ ਵਾਰ ਤੁਹਾਨੂੰ ਮਿਲਣ ਆਏ ਸੀ, ਪਰ ਜੋਬ ਬਾਰੇ ਜਦੋਂ ਵਰਲਡ ਕੱਪ ਹੋਇਆ ਸੀ, ਪਰ ਦੁਸ਼ਯੰਤ ਚੌਟਾਲਾ ਸੀ ਜਿਹੜਾ ਉਹਨੇ ਕਿਹਾ ਸੀ ਕਿ ਤੁਸੀਂ ਇਹ kabaddi ਛੱਡ ਦਿਓ ਅਤੇ ਤੁਸੀਂ ਨੈਸ਼ਨਲ ਖੇਡਣ ਲੱਗ ਜਾਓ, ਅਤੇ ਇਹੀ ਗੱਲ ਹੋਈ ਸੀ ਦੋਸਤੋ। ਇਸ ਤੋਂ ਬਾਅਦ ਜਿਹੜਾ kala Harigarh Kingan ਉੱਤੇ ਗੰਡਾਸੀਆਂ ਦੇ ਨਾਲ ਜਿਹੜਾ ਹਮਲਾ ਇਹ ਕੀਤਾ ਗਿਆ ਹੈ। ਤੁਸੀਂ kala Harigarh Kingan ਤੋਂ ਦੀ ਆਡੀਓ ਵੀ ਜਿਹੜੀ ਉਹ ਸੁਣ ਸਕਦੇ ਹੋ।
हाँ जी।
पहलवान जी राम राम।
राम राम भाई।
देवेंद्र बोलो भी वो डोला था।
हाँ, क्या हाल है भाई?
ठीक है पहलवान जी, ये वीडियो गेट रखी है पहले ही है कि?
नहीं भी गया नवी।
अच्छा।
दुष्यंत लोहे दा करेगा।
हाँ हाँ, परसों चौथा वाली वो वीडियो थी।
बस बस उसो पीछा।
ईब के ज्ञान है?
ठीक है ज्ञान तो
चोट पिट गणी है के?
ना, बस गंडासी है सिर में।
अच्छा अच्छा, वहीं थे?
बस वर्कर थे उसके।
अच्छा अच्छा, गांव के?
हाँ, गाँव के।
ठीक ठीक है पहलवान जी, चलो आओ पहलवान जी।
हाँ, ठीक है भाई साहब, कैथल हूँ आज ही।
ठीक ठीक है भाई साहब।